ਇਸ ਵੇਲੇ ਦੀ ਬੇਹਦ ਮੰਦਭਾਗੀ ਖਬਰ ਅਮਰੀਕਾ ਤੋਂ ਆ ਰਹੀ ਹੈ ਅਮਰੀਕਾ ਦੇ ਸੈਂਡਿਆਗੋ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋ ਗਿਆ ਦੱਸਦੇ ਕਿ ਰਿਹਾਇਸ਼ੀ ਇਲਾਕੇ ਦੇ ਉੱਤੇ ਜਹਾਜ਼ ਡਿੱਗਿਆ ਹੈ ਔਰ ਜਿਸ ਸਮੇਂ ਰਿਹਾਇਸ਼ੀ ਇਲਾਕੇ ਦੇ ਉੱਤੇ ਉਡਾਨ ਭਰ ਰਿਹਾ ਸੀ ਉਸ ਸਮੇਂ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ ਔਰ ਕ੍ਰੈਸ਼ ਹੋ ਕੇ ਘਰਾਂ ਦੇ ਉੱਤੇ ਡਿੱਗਦਾ ਹੈ ਤਾਂ 15 ਘਰ ਨੁਕਸਾਨੇ ਗਏ ਨੇ ਕਾਰਾਂ ਜੋ 헤ਠਾ ਖੜੀਆਂ ਸੀ ਤਾਂ ਉਹਨਾਂ ਦੇ ਉੱਤੇ ਵੀ ਇਹ ਡਿੱਗਦਾ ਹੈ ਔਰ ਤਮਾਕੇ ਦੇ ਨਾਲ ਹਰ ਪਾਸੇ ਕਾਰਾਂ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ ਘਰਾਂ ਦੀਆਂ ਛੱਤਾਂ ਵੀ ਉੱਡ ਜਾਂਦੀਆਂ ਨੇ ਔਰ ਜਹਾਜ਼ ਦੇ ਵਿੱਚ ਸਵਾਰ ਜੋ ਯਾਤਰੀ ਸੀ ਸਾਰਿਆਂ ਦੀ ਮੌਤ ਹੋ ਗਈ ਹੈ ਤਾਂ ਬੇਹਦ ਹੀ ਮੰਦਪਾਗਾ ਹਾਦਸਾ ਔਰ ਬੇਹਦ ਖੌਫਨਾਕ ਹਾਦਸਾ ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਵਾਪਰਿਆ ਜਿੱਥੇ ਰਿਹਾਈਸ਼ੀ ਇਲਾਕੇ ਦੇ ਉੱਤੇ ਉੱਡਦਾ ਹੋਇਆ ਜਹਾਜ਼ ਡਿੱਗ ਜਾਂਦਾ ਦੱਸਦੇ ਕਿ ਜਹਾਜ਼ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 10 ਤੋਂ 11 ਲੋਕ ਸਵਾਰ ਹੋ ਸਕਦੇ ਨੇ ਔਰ ਇੱਕ ਛੋਟਾ ਜਹਾਜ਼ ਸੀ ਕੁਝ ਲੋਕ ਇਸ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਕਿਤੇ ਕੋ ਮਲੇ ਔਰ ਇਸ ਦੌਰਾਨ ਇਹ ਹਾਦਸਾ ਹੋ ਵਾਪਰ ਜਾਂਦਾ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਰਾਂ ਦੀ ਛੱਤਾ ਉੱਡ ਗਈਆਂ ਨੇ ਕਾਰਾਂ ਜਿਨ੍ਹਾਂ ਦੇ ਉੱਤੇ ਜਹਾਜ਼ ਡਿੱਗਿਆ ਉਹਦੇ ਪਰ ਖੱੱਚੇ ਤੱਕ ਉੱਡ ਗਏ ਨੇ ਔਰ ਬੇਹਦ ਹੀ ਖੌਫਨਾਕ ਤਸਵੀਰਾਂ ਔਰ ਬੇਹਦ ਹੀ ਮੰਦਪਾਗਾ ਹਾਦਸਾ ਗਨੀਮਤ ਰਹੀ ਕਿ ਜਿਸ ਸਮੇਂ ਜਹਾਜ਼ ਕਰਾਂ ਦੇ ਉੱਤੇ ਡਿੱਗਦਾ ਉਸ ਸਮੇਂ ਕਰਾਂ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ ਕਿਉਂਕਿ ਜ਼ਿਆਦਾਤਰ ਲੋਕ ਆਪਣੇ ਕੰਮਕਾਰਾਂ ਦੇ ਗਏ ਹੋਏ ਸੀ ਔਰ ਇਸ ਕਰਕੇ ਇਹ ਹਾਦਸਾ ਹੋਰ ਵੀ ਭਿਆਨਕ ਰੂਪ ਧਾਰਨ ਕਰਨ ਤੋਂ ਬਚ ਗਿਆ ਪਰ ਜਹਾਜ਼ ਦੇ ਵਿੱਚ ਜਿੰਨੇ ਯਾਤਰੀ ਸਵਾਰ ਸੀ ਉਹਨਾਂ ਦੀ ਮੌਤ ਹੋ ਗਈ ਹੈ ਤਾਂ ਫਿਲਹਾਲ ਬੇਹਦ ਮੰਦਪਾਗਾ ਹਾਦਸਾ ਅਮਰੀਕਾ ਦੇ ਸੈਂਟ ਯਾਗੋ ਦੇ ਵਿੱਚ ਵਾਪਰਿਆ ਉੱਡਦਾ ਹੋਇਆ ਜਹਾਜ਼ ਘਰਾਂ ਦੇ ਉੱਤੇ ਡਿੱਗਿਆ ਜਾ ਕੇ ਔਰ ਜਿਸ ਕਰਕੇ ਘਰਾਂ ਦੀਆਂ ਛੱਤਾਂ ਉੱਡ ਗਈਆਂ ਔਰ ਬੇਦਖੌਫਨਾਕ ਤਸਵੀਰਾਂ ਇੱਥੇ ਸਾਹਮਣੇ ਆ ਰਹੀਆਂ ਕਿ ਕਿਸ ਤਰੀਕੇ ਦੇ ਨਾਲ ਨੁਕਸਾਨ ਇਹ ਦਿਹਾਇਸ਼ੀ ਇਲਾਕੇ ਦੇ ਵਿੱਚ ਹੋਇਆ ਜਦੋਂ ਇਹ ਜਹਾਜ਼ ਉੱਥੇ ਡਿੱਗਦਾ ਤਾਂ ਕੈਲੀਫੋਰਨੀਆ ਦੇ ਸੈਂਟ ਜੋਗੋ ਦੇ ਵਿੱਚ ਇਹ ਹਾਦਸਾ ਵਾਪਰਿਆ ਔਰ ਨਿੱਜੀ ਜਹਾਜ਼ ਦੱਸਿਆ ਜਾ ਰਿਹਾ ਜੋ ਕਿ ਤਕਰੀਬਨ 15 ਘਰਾਂ ਔਰ ਕਈ ਜੋ ਵਾਹਨ ਹੈ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ ਜਦੋਂ ਡਿੱਗਦਾ ਹੈ ਔਰ ਹਾਦਸਾ ਅਮਰੀਕਾ ਫੌਜ ਦਾ ਅਮਰੀਕੀ ਫੌਜ ਦਾ ਸਭ ਤੋਂ ਵੱਡਾ ਇਹ ਦੱਸਿਆ ਜਾ ਰਿਹਾ ਹੈ ਕਿ ਰਿਹੈਸ਼ੀ ਇਲਾਕਾ ਜਿੱਥੇ ਇਹ ਹਾਦਸਾ ਵਾਪਰਿਆ ਕਿਉਂਕਿ ਜਿਆਦਾਤਰ ਮਿਲਟਰੀ ਦੇ ਨਾਲ ਜੁੜੇ ਹੋਏ ਪਰਿਵਾਰ ਇੱਥੇ ਰਹਿੰਦੇ ਸੀ ਔਰ ਜਿਸ ਸਮੇਂ ਹਾਦਸਾ ਵਾਪਰਿਆ ਉਸ ਸਮੇਂ ਘਰ ਦੇ ਵਿੱਚ ਇਨ੍ਹਾਂ ਘਰਾਂ ਦੇ ਵਿੱਚ ਕੋਈ ਵੀ ਲੋਕ ਮੌਜੂਦ ਨਹੀਂ ਸੀ ਜਿਸ ਕਰਕੇ ਵੱਡਾ ਹਾਦਸਾ ਗਨੀਮਤ ਨਹੀਂ ਰਹੀ ਕਿ ਜਿਆਦਾ ਵੱਡਾ ਭਿਆਨਕ ਰੂਪ ਨਹੀਂ ਧਾਰਨ ਕਰ ਸਕਿਆ ਪਰ ਇਸ ਜਹਾਜ਼ ਦੇ ਵਿੱਚ ਜਿੰਨੇ ਲੋਕ ਸਵਾਰ ਸੀ ਉਹ ਸਾਰਿਆਂ ਦੀ ਮੌਤ ਹੋ ਚੁੱਕੀ ਹੈ ਔਰ ਜਹਾਜ਼ ਦਾ ਪਾਇਲਟ ਜੋ ਕਿ ਇੱਕ ਸਾਬਕਾ ਡਰਮਰ ਸੀ ਇੱਕ ਕਲਾਕਾਰ ਸੀ ਔਰ ਬਾਅਦ ਵਿੱਚ ਪਾਇਲਟ ਬਣ ਜਾਂਦਾ ਹੈ ਔਰ ਜਿਸ ਸਮੇਂ ਹਾਦਸਾ ਵਾਪਰਿਆ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੌਸਮ ਖਰਾਬ ਸੀ ਔਰ ਇਸੇ ਦੇ ਚੱਲਦੇ ਹਾਦਸਾ ਵਾਪਰ ਜਾਂਦਾ ਹੈ ਔਰ ਜਹਾਜ਼ ਵਿੱਚ ਸਵਾਰ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਹੈ ਤਾਂ ਸੈਂਟ ਜੈਗੋ ਦੇ ਨੇੜੇ ਜਹਾਜ਼ ਜਦੋਂ ਇਹ ਉਡਾਨ ਭਰਦਾ ਹੈ ਤਾਂ ਕੋਰਾ ਆਸਮਾਨ ਦੇ ਵਿੱਚ ਛਾਇਆ ਹੋਇਆ ਸੀ ਜਿਸ ਕਰਕੇ ਰਿਹਾਇਸ਼ੀ ਇਲਾਕਿਆਂ ਦੇ ਉਪਰੋਦੀ ਜਦੋਂ ਨਿਕਲਦਾ ਹੈ ਤਾਂ ਉਸ ਕੋਰੇ ਦੇ ਚੱਲਦੇ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ ਔਰ ਘਰਾਂ ਨੂੰ ਅੱਗ ਲੱਗ ਜਾਂਦੀ ਜਿਨ੍ਹਾਂ ਘਰਾਂ ਦੇ ਉੱਤੇ ਡਿੱਗਦਾ ਹੈ ਔਰ ਕਈ ਵਾਹਨ ਇਸ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ ਔਰ ਦੱਸਿਆ ਜਾ ਰਿਹਾ ਹੈ ਕਿ 10 ਤੋਂ 11 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸਿਓ ਸਾਰਿਆਂ ਦੀ ਮੌਤ ਹੋ ਚੁੱਕੀ ਹੈ ਫਿਲਹਾਲ ਪੁਲਿਸ ਅਧਿਕਾਰੀਆਂ ਨੇ ਮੌਕੇ ਦੇ ਉਤੇ ਪਹੁੰਚ ਕੇ ਪੂਰੇ ਇਲਾਕੇ ਨੂੰ ਖਾਲੀ ਕਰਵਾ ਲਿਆ ਹੈ 100 ਤੋਂ ਜ਼ਿਆਦਾ ਲੋਕ ਇਥੇ ਮੌਜੂਦ ਸੀ ਜਿਨ੍ਹਾਂ ਨੂੰ ਆਸ-ਪਾਸ ਦੇ ਸਕੂਲਾਂ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ ਔਰ ਜਹਾਜ਼ ਜਿਸ ਦਾ ਜੋ ਕ੍ਰੈਸ਼ ਹੋਇਆ ਉਸ ਦੀ ਪਛਾਣ ਸੈਸਨਾ 550 ਦੇ ਰੂਪ ਦੇ ਵਿੱਚ ਹੋਈ ਹੈ ਇਹ ਮੌਂਟ ਗੋਮਰੀ ਗਿਵਜ਼ ਐਗਜ਼ੀਕਿਊਟਿਵ 에어ਪੋਰਟ ਦੇ ਵੱਲ ਜਾ ਰਿਹਾ ਸੀ ਜਿਸ ਦੌਰਾਨ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਅਤੇ ਨੈਸ਼ਨਲ ਟ੍ਰਾਂਸਪੋਰਟੇਸ਼ਨ ਸੇਫਟੀ ਬੋਰਡ ਦੀ ਟੀਮ ਇਸ ਦੀ ਹੁਣ ਜਾਂਚ ਕਰੇਗੀ ਕਿ ਆਖਰੀ ਹਾਦਸਾ ਕਿਵੇਂ ਵਾਪਰਿਆ ਆਖਿਰਕਾਰਨ ਕੀ ਰਹਿ ਕਿ ਇਹ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਪਾਇਲਟ ਦੀ ਗਲਤੀ ਰਹੀ ਜਾਂ ਫਿਰ ਜਹਾਜ਼ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਤਕਨੀਕੀ ਖਰਾਬੀ ਆ ਗਈ ਸੀ ਤਾਂ ਇਸ ਦੀ ਪੂਰੀ ਜਾਂਚ ਕੀਤੀ ਜਾਵੇਗੀ ਫਿਲਹਾਲ ਹਾਦਸੇ ਤੋਂ ਬਾਅਦ ਜਹਾਜ਼ ਦਾ ਜੋ ਫਿਊਲ ਹੈ ਉਹ ਪੂਰਾ ਰਿਹੈਸ਼ੀ ਇਲਾਕੇ ਦੇ ਵਿੱਚ ਫੈਲ ਜਾਂਦਾ ਹੈ ਜਿਸ ਕਰਕੇ ਇਲਾਕੇ ਨੂੰ ਖਾਲੀ ਕਰਵਾਉਣਾ ਪਿਆ ਲੋਕ ਨੇ ਉਹਨਾਂ ਨੂੰ ਨੇਰਲੈਸ ਸਕੂਲਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲੀ ਵਾਰ ਨਹੀਂ ਕਿ ਇਸ ਰਿਹੈਸ਼ੀ ਇਲਾਕੇ ਦੇ ਵਿੱਚ ਇਸ ਤਰੀਕੇ ਦਾ ਕੋਈ ਹਾਦਸਾ ਵਾਪਰਿਆ ਹੋਵੇ ਇਸ ਤੋਂ ਪਹਿਲਾਂ ਅਕਤੂਬਰ 2021 ਦੇ ਵਿੱਚ ਵੀ ਸੈਂਡਾਗੋ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋਇਆ ਸੀ ਔਰ ਪਾਇਲਟ ਅਤੇ ਜੁਪੀਸੀ ਡਿਲੀਵਰੀ ਡਰਾਈਵਰ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ ਔਰ ਕਈ ਘਰ ਇੱਥੇ ਉਸ ਸਮੇਂ ਵੀ ਸੜ ਗਏ ਸੀ ਤਾਂ ਫਿਲਹਾਲ ਇਹ ਵੱਡਾ ਹਾਦਸਾ ਵਾਪਰਿਆ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਇਹ ਹਾਦਸਾ ਵਾਪਰਿਆ ਜਿੱਥੇ ਜੋ ਮਿਲਟਰੀ ਦੇ ਘਰ ਹੁੰਦੇ ਨੇ ਉੱਥੇ ਉਸ ਰਿਹਾਇਸ਼ੀ ਇਲਾਕੇ ਦੇ ਵਿੱਚ ਉੱਡਦਾ ਹੋਇਆ ਜਹਾਜ਼ ਇਹਨਾਂ ਘਰਾਂ ਦੇ ਉੱਪਰ ਡਿੱਗ ਜਾਂਦਾ ਹੈ ਜਿਸ ਕਰਕੇ ਕਾਫੀ ਨੁਕਸਾਨ ਵੀ ਹੋਇਆ ਹੈ ਜਹਾਜ਼ ਦੇ ਵਿੱਚ ਜਿੰਨੇ ਵੀ ਲੋਕ ਸਵਾਰ ਸੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਸਾਰਿਆਂ ਦੀ ਮੌਤ ਹੋ ਚੁੱਕੀ ਹੈ ਜਹਾਜ਼ ਦਾ ਜੋ ਪਾਇਲਟ ਸੀ ਉਹ ਇੱਕ ਸਾਫ ਦਾ ਡਰਾਮਰ ਸੀ ਇੱਕ ਕਲਾਕਾਰ ਸੀ ਔਰ ਹਾਦਸੇ ਦੇ ਸਮੇਂ ਦੱਸਿਆ ਜਾ ਰਿਹਾ ਹੈ ਕਿ ਆਸਮਾਨ ਦੇ ਵਿੱਚ ਕੋਰਾ ਛਾਇਆ ਹੋਇਆ ਸੀ ਜਿਸ ਕਰਕੇ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤਾਂ ਪਾਇਲਟ ਦੇ ਵੱਲੋਂ ਕੁਝ ਤਸਵੀਰਾਂ ਵੀ ਜਹਾਜ਼ ਦੀਆਂ ਸਾਂਝੀਆਂ ਕੀਤੀਆਂ ਗਈਆਂ ਸੀ ਲਗਾਤਾਰ ਉਸ ਦੇ ਵੱਲੋਂ ਕੋਈ ਪੋਸਟਾਂ ਪਾਈਆਂ ਜਾ ਰਹੀਆਂ ਸੀ ਜਿਸ ਦੇ ਵਿੱਚ ਜਦੋਂ ਅਰ 에어 ట్రాఫిక్ ਕੰਟਰੋਲ ਦੇ ਵੱਲੋਂ ਇਜਾਜ਼ਤ ਮਿਲਦੀ ਹੈ ਉਡਾਨ ਭਰੰਦੀ ਤਾਂ ਉਸ ਤੋਂ ਬਾਅਦ ਪੋਸਟਰ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਪਾਇਲਟ ਦੇ ਵੱਲੋਂ ਔਰ ਲਿਖਿਆ ਜਾਂਦਾ ਹੈ ਹੇਅਰ ਵੀ ਗੋ ਔਰ ਉਸ ਤੋਂ ਬਾਅਦ ਜਹਾਜ਼ ਉਡਾਨ ਭਰਦਾ ਹੈ ਔਰ ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਜਾ ਕੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਔਰ ਘਰਾ ਦੇ ਉੱਤੇ ਜਾ ਕੇ ਡਿੱਗਦਾ ਹੈ ਔਰ ਘਰ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ ਦੱਸਿਆ ਜਾ ਰਿਹਾ ਹੈ ਕਿ ਘਰਾਂ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਜਿਸ ਸਮੇਂ ਹਾਦਸਾ ਵਾਪਰਿਆ ਤਕਰੀਬਨ 15 ਘਰਾਂ ਨੂੰ ਅੱਗ ਲੱਗ ਗਈ ਜਹਾਜ਼ ਦੇ ਡਿੱਗਣ ਕਰਕੇ ਉਹਨਾਂ ਦੇ ਪਰਖੱਚੇ ਉੱਡ ਗਏ ਔਰ ਕਈ ਵਾਹਨ ਵੀ ਲਪੇਟ ਦੇ ਵਿੱਚ ਆ ਗਏ ਜਿਹੜੇ ਕਿ ਪੂਰੇ ਤਰੀਕੇ ਨਾਲ ਸੜ ਕੇ ਸੁਆਹ ਹੋ ਗਏ ਔਰ ਗਨੀਮਤ ਰਹੀ ਕਿ ਇਹਨਾਂ ਦੇ ਵਿੱਚ ਕੋਈ ਹੋਰ ਲੋਕ ਮੌਜੂਦ ਨਹੀਂ ਸੀ ਜਹਾਜ਼ ਦੇ ਵਿੱਚ ਜਿੰਨੇ ਲੋਕ ਮੌਜੂਦ ਸੀ ਉਹਨਾਂ ਸਾਰਿਆਂ ਦੀ ਮੌਤ ਹੋ ਗਈ